30 ਸਾਲ ਇਕੱਠੇ ਰਹਿਣ ਤੋਂ ਬਾਅਦ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ। ਘਰ ਚੰਗਾ ਹੱਸਦਾ ਵਸਦਾ ਸੀ, ਬੱਚੇ ਵਿਦੇਸ਼ ਦੇ ਵਿੱਚ ਨੇ, ਚੰਗੀਆਂ ਨੌਕਰੀਆਂ ਕਰ ਰਹੇ ਨੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਘਰ ਦੇ ਵਿੱਚ ਬੈਠੇ ਇਸ ਬੰਦੇ ਨੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ ਤੇ ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਫੜ ਲਿਆ ਗਿਆ, ਇਹ ਪੁਲਿਸ ਦੇ ਕੋਲ ਗਿਆ, ਪਰ ਇਸ ਦੇ ਵਿੱਚ ਇੱਕ ਨਵੀਂ ਅਤੇ ਵੱਡੀ ਅਪਡੇਟ ਆਈ ਜੋ ਕਿ ਪੁਲਿਸ ਦੇ ਵੱਲੋਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਦਿੱਤੀ ਗਈ। ਰੋਪੜ ਦੇ ਪਿੰਡ ਮਾਜਰੀ ਜੱਟਾਂ ਦਾ ਇਹ ਮਾਮਲਾ, ਜਿੱਥੇ ਇੱਕ ਵਿਅਕਤੀ ਨੇ ਆਪਣੀ ਹੀ ਪਤਨੀ ਦੀ ਜਾਨ ਲਈ। ਰੋਪੜ ਦੇ ਪਿੰਡ ਮਾਜਰੀ ਜੱਟਾਂ ਦਾ ਰਹਿਣ ਵਾਲਾ ਇਹ ਬੰਦਾ ਹੈ ਭੁਪਿੰਦਰ ਸਿੰਘ। 50 ਸਾਲਾ ਪਤਨੀ ਚਰਨਜੀਤ ਕੌਰ ਨੂੰ ਘਰ ਦੇ ਵਿੱਚ ਇਸ ਨੇ ਖਤਮ ਕੀਤਾ। ਉਸ ਦੇ ਸਰੀਰ ਤੇ ਨਿਸ਼ਾਨ ਵੀ ਪਾਏ ਗਏ ਨੇ। ਪੁਲਿਸ ਨੂੰ ਘਟਨਾ ਦੀ ਜਾਣਕਾਰੀ ਮ੍ਰਿਤਕਾ ਦੇ ਰਿਸ਼ਤੇਦਾਰਾਂ ਦੇ ਵੱਲੋਂ ਦਿੱਤੀ ਗਈ। ਬਾਅਦ ਦੇ ਵਿੱਚ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਏ ਕਿ ਕਿਸ ਤਰ੍ਹਾਂ ਦੇ ਨਾਲ ਅੰਦਰ ਹੀ ਕਮਰੇ ਦੇ ਵਿੱਚ ਬਿਸਤਰੇ 'ਚ ਮ੍ਰਿਤਕ ਦੇਹ ਪਈ ਸੀ ਇਸ ਔਰਤ ਦੀ। ਪਤੀ ਪਤਨੀ ਘਰ ਦੇ ਵਿੱਚ ਇਕੱਲੇ ਹੀ ਰਹਿੰਦੇ ਸਨ। ਇਹਨਾਂ ਦੀ ਲੜਕੀ ਕੰਮ ਕਰਦੀ ਹੈ ਬਾਹਰ ਅਤੇ ਲੜਕਾ ਵਿਦੇਸ਼ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਹੁਣ ਫੋਰੈਂਸਿਕ ਟੀਮ ਤੋਂ ਜਾਂਚ ਕਰਵਾਉਣ ਤੋਂ ਬਾਅਦ ਇਸ ਸੰਬੰਧੀ ਕੇਸ ਵੀ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਅਨੁਸਾਰ ਕਤਲ ਕਰਨ ਵਾਲੇ ਵਿਅਕਤੀ ਦੀ ਗ੍ਰਿਫਤਾਰੀ ਜਲਦ ਕਰ ਲਈ ਜਾਵੇਗੀ। ਵਿਆਹ ਦੇ ਲਗਭਗ 30 ਸਾਲ ਬੀਤ ਜਾਣ ਤੋਂ ਬਾਅਦ ਹੁਣ ਬਜ਼ੁਰਗ ਅਵਸਥਾ ਦੇ ਵਿੱਚ ਪਹੁੰਚਣ ਵਾਲਾ ਸੀ ਇਹ ਜੋੜਾ। 50 ਸਾਲ ਦਾ ਤਾਂ ਹੋ ਹੀ ਚੁੱਕਿਆ ਸੀ। ਇਕੱਠੇ ਜ਼ਿੰਦਗੀ ਇੰਨੇ ਸਾਲ ਇਹਨਾਂ ਨੇ ਬਤੀਤ ਕੀਤੀ ਤੇ ਅੱਜ ਇਸ ਪਤੀ ਨੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ।
ਹਾਂਜੀ, ਜਿਹੜਾ ਅਸੀਂ ਸਤਿੰਦਰ ਸਿੰਘ ਪਿੰਡ ਫਾਤਮਾ ਹੈ, ਇਹਨਾਂ ਦੇ ਰਹਿਣ ਵਾਲੇ ਰਿਸ਼ਤੇਦਾਰ ਸੀ, ਇਹਨਾਂ ਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ। ਉਹਨਾਂ ਦੇ ਬਿਆਨ ਮੁਤਾਬਕ ਉਹਨਾਂ ਦਾ ਫੁੱਫੜ ਸੀ, ਉਹਨਾਂ ਨੇ ਆਪਣੀ ਵਾਈਫ ਦਾ ਮਤਲਬ ਕਤਲ ਕਰਕੇ ਕੀਤਾ। ਅਸੀਂ ਮੌਕੇ ਤੇ ਆਏ ਆ ਜੀ, ਮੌਕੇ ਤੇ ਆ ਕੇ ਦੇਖਿਆ ਵੀ ਡੈੱਡ ਬੋਡੀ ਪਈ ਸੀ ਕਮਰੇ ਦੇ ਵਿੱਚ ਤੇ ਜਿਹੜੀ ਬਣਦੀ ਅਗਲੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ।
ਕਿੱਦਾਂ ਦੇ ਹਾਲਾਤ ਡੈੱਡ ਬੋਡੀ ਦੇ ਸੀ? ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਮਰਡਰ ਹੋਇਆ?
ਨਹੀਂ, ਉਹ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਊਗਾ ਜੀ। ਪੋਸਟਮਾਰਟਮ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਪੋਸਟਮਾਰਟਮ ਕਰਵਾਵਾਂਗੇ। ਜਿਵੇਂ ਡਾਕਟਰੀ ਰਿਪੋਰਟ ਹੋਈ ਉਸ ਹਿਸਾਬ ਨਾਲ।
ਮਰਡਰ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਉਹਨਾਂ ਦੇ ਕਹਿਣ ਮੁਤਾਬਕ ਹਜੇ ਇਹ ਗੱਲ ਤਾਂ ਪੋਸਟਮਾਰਟਮ 'ਚ ਕਲੀਅਰ ਹੋਣੀ ਹੈ। ਨਿਸ਼ਾਨ ਹੈਗੇ ਆ ਬੋਡੀ ਤੇ, ਗਲੇ ਤੇ ਵੀ ਨਿਸ਼ਾਨ ਆ, ਬੋਡੀ ਤੇ ਵੀ ਨਿਸ਼ਾਨ ਆ। ਇਹ ਪੋਸਟਮਾਰਟਮ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਤੇ ਜਿਹੜਾ ਮਰਡਰ ਕਰਨ ਵਾਲਾ ਅਰੈਸਟ ਹੋ ਗਿਆ ਜਾਂ ਕੀ?
ਨਹੀਂ, ਉਹਦੀ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ, ਜਲਦੀ ਅਰੈਸਟ ਕਰ ਰਹੇ ਹਾਂ।